ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਖੜਾ ਪਿੰਡ ਰੱਕੜੀ ਦੇ ਪੀਣ ਵਾਲੇ ਪਾਣੀ ਨੂੰ ਜਿਹੜਾ ਟੈਂਕਰ ਸਟੋਰ ਕਰਦਾ ਹੈ, ਉਹਦੇ ਥੱਲੇ ਖੜਾ। ਇਸ ਟੈਂਕਰ ਦੀ ਜਿਹੜੀ ਕੰਪੈਸਿਟੀ ਹੈ, ਉਹ 3 ਲੱਖ ਲੀਟਰ ਦੀ ਕੰਪੈਸਿਟੀ ਹੈ ਅਤੇ ਇਹਨੂੰ ਭਰਨ ਦਾ 4 ਘੰਟਿਆਂ ਦਾ ਜਿਹੜਾ ਸਮਾਂ ਲੱਗਦਾ ਹੈ। ਪਿਛਲੇ ਕੁਝ ਦਿਨਾਂ ਤੋਂ ਪਿੰਡ ਰੱਕੜੀ ਦਤਾਰਪੁਰ ਵਾਸੀਆਂ ਨੂੰ ਪੀਣ ਵਾਲੇ ਪਾਣੀ ਦੀ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿੰਡ ਵਾਸੀਆਂ ਨੇ ਜਦੋਂ ਮੇਰੇ ਨਾਲ ਸੰਪਰਕ ਕੀਤਾ ਤੇ ਮੈਂ ਜਲ ਵਿਭਾਗ ਦੇ ਅਧਿਕਾਰੀਆਂ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੇ ਮੈਨੂੰ ਦੱਸਿਆ, ਪ੍ਰਧਾਨ ਜੀ, ਜਿਹੜਾ ਰਾਤ ਦਾ ਸਾਡੇ ਵਾਲਾ ਕਰਮਚਾਰੀ ਸੀ, ਉਹ ਸੇਵਾ ਮੁਕਤ ਹੋ ਚੁੱਕਿਆ ਹੈ ਤੇ ਹੁਣ ਸਾਡੇ ਵੱਲ ਬੰਦਾ ਨਹੀਂ ਹੈ, ਜਿਸ ਦੀ ਵਜ੍ਹਾ ਦੇ ਨਾਲ ਟੈਂਕਰ ਭਰਿਆ ਨਹੀਂ ਜਾਂਦਾ ਅਤੇ ਜਿਹੜੀ ਸਪਲਾਈ ਸਾਨੂੰ ਡਾਇਰੈਕਟ ਦੇਣੀ ਪੈ ਰਹੀ ਹੈ, ਜਿਸ ਦੀ ਵਜ੍ਹਾ ਦੇ ਨਾਲ ਪ੍ਰੈਸ਼ਰ ਨਹੀਂ ਬਣਦਾ ਅਤੇ ਪੀਣ ਵਾਲੇ ਪਾਣੀ ਦੀ ਸਮੱਸਿਆ ਜਿਹੜੀ ਪੈਦਾ ਹੋਈ ਹੈ। ਪਿਛਲੇ ਕੁਝ ਦਿਨ ਪਹਿਲਾਂ ਫਰਜ਼ੀ ਇਨਕਲਾਬੀ ਜਿਹੜੇ ਨੇ, ਉਹਨਾਂ ਨੇ ਪਿੰਡ ਰੱਕੜੀ ਦੇ 7 ਨੰਬਰ ਵਾਰਡ 'ਚ ਇੱਕ ਪੀਣ ਵਾਲੇ ਪਾਣੀ ਲਈ ਪਾਈਪ ਵਿਛਾਈ। ਉਹ ਨਾ ਤਾਂ ਪੂਰੇ ਪ੍ਰੋਪਰ ਤਰੀਕੇ ਨਾਲ ਪਾਈਪ ਵਿਛਾਈ ਗਈ ਹੈ ਅਤੇ ਉਹ ਲੀਕੇਜ ਕਰਦੀ ਹੈ। ਬਾਰ-ਬਾਰ ਪਾਣੀ ਵਿਭਾਗ ਦੇ ਅਧਿਕਾਰੀਆਂ ਨਾਲ ਸੰਪਰਕ ਕਰਨ ਤੇ ਵੀ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਇਹ ਜਿਹੜੇ ਸੇਵਾ ਮੁਕਤ ਮੁਲਾਜ਼ਮ ਨੇ, ਇਹਨਾਂ ਦੀ ਜਲਦ ਤੋਂ ਜਲਦ ਭਰਤੀ ਕੀਤੀ ਜਾਵੇ ਤਾਂ ਕਿ ਜਿਹੜੇ ਲੋਕ ਪੀਣ ਵਾਲੇ ਪਾਣੀ ਤੋਂ ਵਾਂਝੇ ਨਾ ਰਹਿਣ, ਨਹੀਂ ਤਾਂ ਕਾਂਗਰਸ ਪਾਰਟੀ ਵੱਲੋਂ ਇਹਦਾ ਡਟ ਕੇ ਵਿਰੋਧ ਕੀਤਾ ਜਾਵੇਗਾ। ਜੈ ਹਿੰਦ, ਜੈ ਭਾਰਤ।